ਆ ਵੇਖੋ ਕਿਵੇਂ ਆਟੋ ਰਿਕਸ਼ਾ ਚਾਲਕ ਤੇ ਮੋਟਰਸਾਈਕਲ ਸਵਾਰ ਨੌਜਵਾਨ ਆਪਸ ਦੇ ਵਿੱਚ ਖਹਿ ਪੈਂਦੇ ਨੇ ਤੇ ਇਸੇ ਦਰਮਿਆਨ ਹੀ ਲੰਮਾ ਜਾਮ ਲੱਗ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕ ਇਹਨਾਂ ਨੂੰ ਹਟਾਉਣ ਦੀ ਕਾਫੀ ਕੋਸ਼ਿਸ਼ ਕਰਦੇ ਨੇ, ਪਰ ਆਟੋ ਰਿਕਸ਼ਾ ਚਾਲਕ ਤੇ ਨੌਜਵਾਨ ਵਿਚਾਲੇ ਕਾਫੀ ਦੇਰ ਤੱਕ ਤਕਰਾਰ ਹੁੰਦੀ ਰਹੀ ਹੈ। ਇੱਥੋਂ ਤੱਕ ਕਿ ਨੌਜਵਾਨ ਦੇ ਵੱਲੋਂ ਆਟੋ ਰਿਕਸ਼ਾ ਚਾਲਕ ਤੇ ਹੱਥੋਂ-ਪਾਈ ਵੀ ਕੀਤੀ ਗਈ ਹੈ ਤੇ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ। ਦਰਅਸਲ ਇੱਥੇ ਮੋਟਰਸਾਈਕਲ ਸਵਾਰ ਨੌਜਵਾਨ ਤੇ ਇਸ ਆਟੋ ਰਿਕਸ਼ਾ ਚਾਲਕ ਵਿਚਾਲੇ ਲੁਧਿਆਣਾ ਦੇ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਆਟੋ ਰਿਕਸ਼ਾ ਚਾਲਕ ਦੀ ਜਿਹੜੀ ਦਸਤਾਰ ਹੈ ਉਹ ਤੱਕ ਉਤਾਰ ਦਿੱਤੀ ਗਈ। ਮੌਕੇ ਤੇ ਮੌਜੂਦ ਜਿਹੜੇ ਲੋਕ ਨੇ, ਉਹਨਾਂ ਦੇ ਵੱਲੋਂ ਕਾਫੀ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਇਸ ਦਰਮਿਆਨ ਲੋਕ ਵੀ ਇਹ ਕਹਿ ਰਹੇ ਨੇ ਕਿ ਨੌਜਵਾਨ ਦੇ ਵੱਲੋਂ ਜਿਹੜੀ ਦਸਤਾਰ ਉਤਾਰੀ ਗਈ ਹੈ, ਬੇਹੱਦ ਗਲਤ ਹੈ ਤੇ ਉਧਰ ਆਟੋ ਰਿਕਸ਼ਾ ਚਾਲਕ ਇਹ ਕਹਿ ਰਿਹਾ ਹੈ ਕਿ ਉਸ ਦੀ ਕੋਈ ਵੀ ਗਲਤੀ ਨਹੀਂ ਸੀ।
ਹਾਂ, ਤੇ ਇੱਕੋ ਦਮ ਤੁਹਾਡੇ ਤੇ ਹਾਈਪਰ ਹੋ ਗਿਆ, ਅਟੈਕ ਕਰਤਾ ਤੁਹਾਡੇ ਤੇ। ਹਾਂ, ਸਾਰੀ ਤੁਹਾਡੀ ਗੱਡੀ ਦਾ ਵੀ ਨੁਕਸਾਨ ਕੀਤਾ।
ਕੱਪੜੇ ਪਾੜ ਤੇ ਤੁਸੀਂ ਬੈਠੋ ਗੱਡੀ 'ਚ ਬੈਠੋ। ਚੱਲ ਬੈਠ ਜਾ।
ਕਿਹੜਾ ਮਾਮਲਾ ਕਿੱਥੇ ਦਾ ਏਰੀਆ ਕਿਹੜਾ ਹੈਗਾ ਇਹ? ਫਿਰੋਜ਼ ਗਾਂਧੀ ਮਾਰਕੀਟ।
ਚੱਲ ਛੱਡ, ਜਾ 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 ਜਾ, ਚੱਲ ਆ ਬੈਠ।
ਇੱਥੇ ਇੰਨਾ ਹੋਇਆ।
ਮਾੜਾ ਹੋਇਆ ਯਾਰ, ਸਰਦਾਰ ਦੀ ਪੱਗ ਲਾਤੀ, ਲੱਖ ਲਾਹਨਤ ਹੈ ਜੀ ਸਰਦਾਰੀ ਦੀ ਆਪਣੀ, ਜਿਹੜੇ ਆਪਣੇ ਪੱਗਾਂ ਬੰਨ੍ਹ ਕੇ ਤਮਾਸ਼ਬੀਨੀ ਕਰਦੇ ਨੇ।
ਜੀ, ਕਹਿੰਦੇ ਉਹ ਬਸ
ਤੁਹਾਡੇ ਪਿਓ ਨੂੰ ਕੋਈ ਇੱਦਾਂ ਫੜ ਲਿਆ ਉਹਨੂੰ ਕੋਈ ਕਿਤੇ ਇੱਥੇ ਮਾਰਕੀਟ ਦਾ ਹੀ ਮੁੰਡਾ ਇੱਥੇ ਦੇ ਪਰਚਾ ਦੇਣਾ ਚਾਹੀਦਾ ਜਨਾਬ। ਕੰਪਲੇਂਟ ਦਿਓ ਤੁਸੀਂ ਇੱਥੇ ਕਿਤੇ ਨਾ ਪ੍ਰਾਈਵੇਟ ਜੌਬ ਕਰਦਾ ਦਿਓ, 100 ਕਾਰਵਾਈ ਕਰੋ, ਪੁਲਿਸ ਦੀ ਫੋਨ ਕਰੋ ਤੁਸੀਂ। ਹੁਣ ਤੁਸੀਂ ਆਪਣੀ ਪੱਗਾਂ ਲਵਾਈ ਜਾਂਦੇ ਹੋ, ਇਹਦੇ ਨਾਲ ਦੇ ਤਮਾਸ਼ ਲੰਗੌੜ ਜੀ ਜਿਹੜੀ ਦੇਖਦੀ ਪਈ ਹੈ।
ਕੀ ਇਨਸੀਡੈਂਟ ਹੋਇਆ?
ਸੰਤੋਖ ਸਿੰਘ ਆ ਜੀ, ਪਿੰਡ ਹਸਨਪੁਰ।
ਜੀ।
ਮੇਰੇ ਮੂਹਰੇ ਦੋ ਤਿੰਨ ਕਾਰਾਂ ਸੀਗੀਆਂ ਜੀ, ਮੈਂ ਵੀ ਮਗਰੀ ਲਾ ਲਿਆ ਆਟੋ।
ਜੀ।
ਤੇ ਉਹ ਕਾਰਾਂ ਲੰਘਣ ਦੇਤੀਆਂ, ਮੇਰੇ ਮੂਹਰੇ ਆਟੋ ਤੇ ਮੋਟਰਸਾਈਕਲ ਲਾ ਲਿਆ ਉਹਨੇ।
ਜੀ।
ਉਹ ਮੈਂ ਕਿਹਾ ਯਾਰ ਪਰੇ ਕਰ ਲੈ, ਜਾਮ ਲੱਗਿਆ ਹੈ।
ਜੀ।
ਤੇ ਆ ਕੇ ਮੈਨੂੰ ਚੰਬੜ ਗਿਆ, ਮੇਰੀ ਪੱਗ ਲਾਹੀ ਆ ਤੇ ਫੜ ਕੇ ਮੈਨੂੰ ਨਿਕਲਣ ਨਹੀਂ ਦਿੱਤਾ, ਨਾਲ ਬੰਦਾ ਵੀ ਸੀਗਾ।
ਕੱਪੜੇ ਵਗੈਰਾ ਵੀ ਪਾੜਤੇ?
ਕੱਪੜੇ ਪਾੜਤੇ।
ਮਤਲਬ ਕਿ ਕਾਰਨ ਕੀ ਸੀਗਾ? ਤੁਸੀਂ wrong side ਤੇ ਆਏ ਸੀਗੇ ਤਾਂ?
ਕਾਰਨ ਨਹੀਂ, ਰੋਂਗ ਸਾਈਡ ਨਹੀਂ, ਮੂਹਰੇ ਗੱਡੀਆਂ ਜਾ ਰਹੀਆਂ, ਤਿੰਨ ਗੱਡੀਆਂ ਲੰਘੀਆਂ ਸੀ ਮੇਰੇ।
ਜੀ।
ਮੈਂ ਕਿਹਾ ਮੈਂ ਵੀ ਨਿਕਲ ਜਾਊਂਗਾ ਵੀ ਜਾਮ ਲੱਗੂਗਾ।
ਜੀ।
ਤੇ ਮੂਹਰੇ ਮੋਟਰਸਾਈਕਲ ਲਾ ਲਿਆ।
ਅੱਛਾ, ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਮੁੰਡਾ ਡੀਸੀ ਬੈਂਕ ਦਾ ਕਹਿੰਦੇ ਆ ਜੀ।
ਡੀਸੀਬੀ ਬੈਂਕ ਦਾ?
ਹਾਂਜੀ।
ਮਤਲਬ ਕਿੰਨੇ ਕੁ ਕੀ ਹੋਇਆ ਕੀ ਸੀਗਾ?
ਬਸ ਚੁੰਬੜਿਆ, ਮਾਰੀਆਂ ਉਹਨੇ ਮੇਰੇ।
ਆਟੋ 'ਚ ਬੈਠੇ ਹੀ ਤੁਹਾਡੇ?
ਹਾਂ, ਵਿੱਚ।
ਆਟੋ ਦਾ ਵੀ ਨੁਕਸਾਨ ਕੀਤਾ?
ਆਟੋ ਦਾ ਸ਼ੀਸ਼ੇ ਦੇ ਭੰਨਤੇ।
ਸ਼ੀਸ਼ੇ ਸ਼ੂਸ਼ੇ ਭੰਨਤੇ।
ਹਾਂਜੀ।
ਤੇ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਪੁਲਿਸ ਨੂੰ ਬੁਲਾਇਆ, ਹਾਂਜੀ।
ਜੀ, ਸੋ ਕੀ ਮੰਗ ਕਰਦੇ ਹੋ, ਕਿਉਂਕਿ ਪੱਗ ਵਗੈਰਾ
ਜੀ ਪੱਗ ਲਾਹ ਤੇ ਅੱਜ ਤੂੰ ਹੱਥ ਪਾਇਆ ਜੀ, ਦੱਸੋ ਮਾੜੀ ਗੱਲ ਆ। ਪੰਜਾਬੀ ਬੰਦਾ ਉਹ ਨਾਲੇ।
ਜੀ, ਸੋ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ?
ਕਾਰਵਾਈ ਹੋਣੀ ਚਾਹੀਦੀ।
ਆ ਵੇਖੋ ਕਿਵੇਂ ਆਟੋ ਰਿਕਸ਼ਾ ਚਾਲਕ ਤੇ ਮੋਟਰਸਾਈਕਲ ਸਵਾਰ ਨੌਜਵਾਨ ਆਪਸ ਦੇ ਵਿੱਚ ਖਹਿ ਪੈਂਦੇ ਨੇ ਤੇ ਇਸੇ ਦਰਮਿਆਨ ਹੀ ਲੰਮਾ ਜਾਮ ਲੱਗ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕ ਇਹਨਾਂ ਨੂੰ ਹਟਾਉਣ ਦੀ ਕਾਫੀ ਕੋਸ਼ਿਸ਼ ਕਰਦੇ ਨੇ, ਪਰ ਆਟੋ ਰਿਕਸ਼ਾ ਚਾਲਕ ਤੇ ਨੌਜਵਾਨ ਵਿਚਾਲੇ ਕਾਫੀ ਦੇਰ ਤੱਕ ਤਕਰਾਰ ਹੁੰਦੀ ਰਹੀ ਹੈ। ਇੱਥੋਂ ਤੱਕ ਕਿ ਨੌਜਵਾਨ ਦੇ ਵੱਲੋਂ ਆਟੋ ਰਿਕਸ਼ਾ ਚਾਲਕ ਤੇ ਹੱਥੋਂ-ਪਾਈ ਵੀ ਕੀਤੀ ਗਈ ਹੈ ਤੇ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ। ਦਰਅਸਲ ਇੱਥੇ ਮੋਟਰਸਾਈਕਲ ਸਵਾਰ ਨੌਜਵਾਨ ਤੇ ਇਸ ਆਟੋ ਰਿਕਸ਼ਾ ਚਾਲਕ ਵਿਚਾਲੇ ਲੁਧਿਆਣਾ ਦੇ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਆਟੋ ਰਿਕਸ਼ਾ ਚਾਲਕ ਦੀ ਜਿਹੜੀ ਦਸਤਾਰ ਹੈ ਉਹ ਤੱਕ ਉਤਾਰ ਦਿੱਤੀ ਗਈ। ਮੌਕੇ ਤੇ ਮੌਜੂਦ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਕਾਫੀ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਇਸ ਦਰਮਿਆਨ ਲੋਕ ਵੀ ਇਹ ਕਹਿ ਰਹੇ ਨੇ ਕਿ ਨੌਜਵਾਨ ਦੇ ਵੱਲੋਂ ਜਿਹੜੀ ਦਸਤਾਰ ਉਤਾਰੀ ਗਈ ਹੈ ਬੇਹੱਦ ਗਲਤ ਹੈ ਤੇ ਉਧਰ ਆਟੋ ਰਿਕਸ਼ਾ ਚਾਲਕ ਇਹ ਕਹਿ ਰਿਹਾ ਹੈ ਕਿ ਉਸਦੀ ਕੋਈ ਵੀ ਗਲਤੀ ਨਹੀਂ ਸੀ।
ਹਾਂ, ਤੇ ਇੱਕੋ ਦਮ ਤੁਹਾਡੇ ਤੇ ਹਾਈਪਰ ਹੋ ਗਿਆ, ਅਟੈਕ ਕਰਤਾ ਤੁਹਾਡੇ ਤੇ। ਹਾਂ, ਸਾਰੀ ਤੁਹਾਡੀ ਗੱਡੀ ਦਾ ਵੀ ਨੁਕਸਾਨ ਕੀਤਾ।
ਕੱਪੜੇ ਪਾੜ ਤੇ ਤੁਸੀਂ ਬੈਠੋ ਗੱਡੀ 'ਚ ਬੈਠੋ। ਚੱਲ ਬੈਠ ਜਾ।
ਕਿਹੜਾ ਮਾਮਲਾ ਕਿੱਥੇ ਦਾ ਏਰੀਆ ਕਿਹੜਾ ਹੈਗਾ ਇਹ? ਫਿਰੋਜ਼ ਗਾਂਧੀ ਮਾਰਕੀਟ।
ਚੱਲ ਛੱਡ, ਜਾ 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 ਜਾ, ਚੱਲ ਆ ਬੈਠ ਜਾ।
ਇੱਥੇ ਇੰਨਾ ਹੋਇਆ।
ਮਾੜਾ ਹੋਇਆ ਯਾਰ, ਸਰਦਾਰ ਦੀ ਪੱਗ ਲਾ ਦੀ ਲੱਖ ਲਾਹਨਤ ਹੈ ਕਿ ਸਰਦਾਰੀ ਦੇ ਆਪਣੇ ਜਿਹੜੇ ਆਪਣੇ ਪੱਗਾਂ ਬੰਨ੍ਹ ਕੇ ਤਮਾਸ਼ਬੀਨੀ ਕਰਦੇ ਨੇ।
ਜੀ, ਕਹਿੰਦੇ ਉਹ ਬਸ
ਤੁਹਾਡੇ ਪਿਓ ਨੂੰ ਕੋਈ ਇੱਦਾਂ ਫੜ ਲਿਆ ਉਹਨੂੰ ਕੋਈ ਕਿਤੇ ਇੱਥੇ ਮਾਰਕੀਟ ਦਾ ਹੀ ਮੁੰਡਾ ਫੜ ਲਓ, ਇੱਥੇ ਦੇ ਪਰਚਾ ਦੇਣਾ ਚਾਹੀਦਾ ਜਨਾਬ। ਕੰਪਲੇਂਟ ਦਿਓ ਤੁਸੀਂ ਇੱਥੇ ਕਿਤੇ ਨਾ ਪ੍ਰਾਈਵੇਟ ਜੌਬ ਕਰਦਾ, ਦਿਓ 100 ਕਾਰਵਾਈ ਕਰੋ, ਪੁਲਿਸ ਦੀ ਫੋਨ ਕਰੋ ਤੁਸੀਂ। ਹੁਣ ਤੁਸੀਂ ਆਪਣੀ ਪੱਗਾਂ ਨਵਾਈ ਜਾਂਦੇ ਹੋ। ਇਹਦੇ ਨਾਲ ਦੇ ਤਮਾਸ਼ ਲੰਗੌੜ ਜੀ ਜਿਹੜੀ ਦੇਖਦੀ ਪਈ ਹੈ।
ਕੀ ਇਨਸੀਡੈਂਟ ਹੋਇਆ?
ਸੰਤੋਖ ਸਿੰਘ ਆ ਜੀ, ਪਿੰਡ ਹਸਨਪੁਰ।
ਜੀ।
ਮੇਰੇ ਮੂਹਰੇ ਦੋ ਤਿੰਨ ਕਾਰਾਂ ਸੀਗੀਆਂ ਜੀ, ਮੈਂ ਵੀ ਮਗਰੀ ਲਾ ਲਿਆ ਆਟੋ।
ਜੀ।
ਤੇ ਉਹ ਕਾਰਾਂ ਲੰਘਣ ਦੇਤੀਆਂ, ਮੇਰੇ ਮੂਹਰੇ ਆਟੋ ਤੇ ਮੋਟਰਸਾਈਕਲ ਲਾ ਲਿਆ ਉਹਨੇ।
ਜੀ।
ਉਹ ਮੈਂ ਕਿਹਾ ਯਾਰ ਪਰੇ ਕਰ ਲੈ, ਜਾਮ ਲੱਗਿਆ ਹੈ।
ਜੀ।
ਤੇ ਆ ਕੇ ਮੈਨੂੰ ਚੰਬੜ ਗਿਆ, ਮੇਰੀ ਪੱਗ ਲਾਹੀ ਆ ਤੇ ਫੜ ਕੇ ਮੈਨੂੰ ਨਿਕਲਣ ਨਹੀਂ ਦਿੱਤਾ। ਨਾਲ ਬੰਦਾ ਵੀ ਸੀਗਾ ਇੱਕ ਹੋਰ।
ਕੱਪੜੇ ਵਗੈਰਾ ਵੀ ਪਾੜਤੇ ਤੁਹਾਡੇ?
ਕੱਪੜੇ ਵੀ ਪਾੜਤੇ।
ਮਤਲਬ ਕਿ ਕਾਰਨ ਕੀ ਸੀਗਾ? ਤੁਸੀਂ ਰੋਂਗ ਸਾਈਡ ਤੇ ਆਏ ਸੀਗੇ ਤਾਂ
ਕਾਰਨ ਨਹੀਂ, ਰੋਂਗ ਸਾਈਡ ਨਹੀਂ, ਮੂਹਰੇ ਗੱਡੀਆਂ ਜਾ ਰਹੀਆਂ, ਤਿੰਨ ਗੱਡੀਆਂ ਲੰਘੀਆਂ ਸੀ ਮੇਰੇ।
ਜੀ।
ਮੈਂ ਕਿਹਾ ਮੈਂ ਵੀ ਨਿਕਲ ਜਾਊਂਗਾ ਵੀ ਜਾਮ ਲੱਗੂਗਾ।
ਜੀ।
ਤੇ ਮੂਹਰੇ ਮੋਟਰਸਾਈਕਲ ਲਾ ਲਿਆ।
ਅੱਛਾ, ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਮੁੰਡਾ ਡੀਸੀ ਬੈਂਕ ਦਾ ਕਹਿੰਦੇ ਆ ਜੀ।
ਡੀਸੀਬੀ ਬੈਂਕ ਦਾ?
ਹਾਂਜੀ।
ਮਤਲਬ ਕਿੰਨੇ ਕੁ ਕੀ ਹੋਇਆ ਕੀ ਸੀਗਾ?
ਬਸ ਚੁੰਬੜਿਆ, ਮਾਰੀਆਂ ਉਹਨੇ ਮੇਰੇ ਹਾਂ, ਆਟੋ ਦਾ ਸ਼ੀਸ਼ੇ ਦੇ ਭੰਨਤੇ।
ਆਟੋ 'ਚ ਬੈਠੇ ਹੀ ਤੁਹਾਡੇ ਨੁਕਸਾਨ, ਆਟੋ ਦਾ ਵੀ ਨੁਕਸਾਨ ਕੀਤਾ? ਸ਼ੀਸ਼ੇ ਸ਼ੂਸ਼ੇ ਭੰਨਤੇ।
ਹਾਂਜੀ।
ਤੇ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਪੁਲਿਸ ਨੂੰ ਬੁਲਾਇਆ, ਹਾਂਜੀ।
ਜੀ, ਸੋ ਕੀ ਮੰਗ ਕਰਦੇ ਹੋ, ਕਿਉਂਕਿ ਪੱਗ ਵਗੈਰਾ
ਜੀ ਪੱਗ ਲਾਹ ਤੇ ਅੱਜ ਤੂੰ ਹੱਥ ਪਾਇਆ ਜੀ, ਦੱਸੋ ਮਾੜੀ ਗੱਲ ਆ। ਪੰਜਾਬੀ ਬੰਦਾ ਉਹ ਨਾਲੇ।
ਜੀ, ਸੋ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ?
ਕਾਰਵਾਈ ਹੋਣੀ ਚਾਹੀਦੀ।